ਇਹਦਾ ਫਾਦਰ ਕਿਹੜਾ ਬਾਈ?
ਫਾਦਰ ਸੁਲਤਾਨ ਦਾ ਬੱਚਾ ਜੀ।
ਸੁਲਤਾਨ ਬੁੱਢੇ ਖੇੜੇ ਵਾਲਾ।
ਹਾਂਜੀ।
ਹਾਂ, ਲੈ ਆਓ, ਐਂ ਦੀ ਘੁਮਾ ਲਓ। ਫਾਦਰ ਇਹਦਾ ਹੈਗਾ ਸੁਲਤਾਨ ਬੁੱਢੇ ਖੇੜੇ ਵਾਲਾ ਤੇ ਇਹਦੀ ਮਦਰ ਦਾ ਦੁੱਧ 20 ਕਿਲੋ। ਇਹ ਆ ਗਈ ਅਰਜਨ ਦੀ। ਬਾਈ ਛੱਡ ਦੇ, ਕੋਈ ਨਹੀਂ।
ਕੋਈ ਨਹੀਂ ਜੀ, ਕੋਈ ਨਹੀਂ।
ਐਂ ਦਿਖਾ ਦੇ, ਐਂ ਦਿਖਾ ਦੇ ਗੈਰੀ, ਐਂ ਦਿਖਾ ਦੇ, ਇੱਥੇ ਖੜੀ ਨੂੰ ਦਿਖਾ ਦੇ।
ਐਂ ਖੜ ਜੂ ਬਸ। ਇਹਦੀ ਖੜਨ ਦੀ ਦੜਨੀ ਦੇਖ ਲਓ।
ਇਹਦੀ ਕੁਆਲਿਟੀ ਜਿਵੇਂ ਆਪਾਂ ਕਹੀਏ ਵੀ ਬਾਈ।
ਆ ਜਾ ਇੱਧਰ ਆ ਜਾ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਮੱਝਾਂ ਗਾਵਾਂ ਦੀ ਗੱਲਬਾਤ ਕਰ ਲਈਏ ਜਾਂ ਕਰ ਲਈਏ ਕੱਟੀਆਂ ਝੋਟੀਆਂ ਦੀ, ਇਹ ਜਾਨਵਰ ਮੈਂ ਅਕਸਰ ਦਿਖਾਉਣਾ, ਪਰ ਜਿਹੜਾ ਬੁੱਲ ਹੈ ਇੱਕ ਸਾਨ ਹੁੰਦਾ, ਸਭ ਤੋਂ ਵੱਡਾ ਸਹਿਯੋਗ ਨਸਲ ਸੁਧਾਰ ਦੇ ਵਿੱਚ ਉਸੇ ਦਾ ਹੁੰਦਾ ਹੈ। ਉਸੇ ਤਰਜ਼ ਤੇ ਇੱਕ ਝੋਟਾ ਦਿਖਾਊਂਗਾ ਫੁੱਲ ਰਿਕਾਰਡ ਵਾਲਾ, ਫੁੱਲ ਕੁਆਲਿਟੀ ਦਾ, ਤੇ ਦਿਖਾਵਾਂਗੇ ਵੀ ਨਾ ਇੱਕ ਯਾਰ ਘਰੇਲੂ ਸੱਜਣ ਦੇ ਘਰੋਂ ਦਿਖਾਵਾਂਗੇ। ਉਹ ਬਾਈ ਕਹਿੰਦਾ ਜਿਵੇਂ ਆਪਾਂ ਕਹਿੰਦੇ ਨੀ ਹੁੰਦੇ ਵੀ ਭਲਵਾਨ ਪਾਲਣਾ ਤੇ ਇੱਕ ਝੋਟਾ ਪਾਲਣਾ ਸਭ ਤੋਂ ਖਿਆਈ ਦਾ ਕੰਮ ਹੁੰਦਾ, ਪਰ ਉਹ ਕੰਮ ਬਾਈ ਨੇ ਯਾਰ ਸਿਰੇ ਚਾੜਿਆ ਤੇ ਕੁਆਲਿਟੀ ਵੀ ਇਹਦੀ ਟੌਪ ਹੈ ਜਮਾ, ਉਮਰ 'ਚ ਵੀ ਨਿਆਣਾ ਤੇ ਜਿਹੜਾ ਇਹਦਾ ਸੁਭਾਅ ਚੰਦਰੇ ਦਾ ਸੁਭਾਅ ਵੀ ਜਮੀ ਜਵਾਕਾਂ ਵਾਲਾ ਸਿਸਟਮ ਹੀ ਹੈ, ਕੁਛ ਨਹੀਂ ਕਹਿੰਦਾ ਬਾਈ, ਕਹਿੰਦਾ ਬਾਹਲੇ ਭੋਲੇ ਸੁਭਾਅ ਦਾ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਬੁੱਲ ਨੂੰ ਖੋਲ ਕੇ ਵੀ ਤੋਰਾਂਗੇ ਤੇ ਇਹਦੀ ਡਿਟੇਲ ਵੀ ਪੁੱਛਾਂਗੇ। ਆਜੋ ਜੀ। ਹੋਰ ਫੌਜੀ ਸਾਹਿਬ, ਚੜ੍ਹਦੀ ਕਲਾ?
ਠੀਕ ਹੈ ਬਾਈ ਜੀ। ਸੱਚ ਹਾਂਜੀ, ਚੜ੍ਹਦੀ ਕਲਾ।
ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਰੂਪ ਸਿੰਘ, ਪਿੰਡ ਦੁੱਲੇ ਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਰੂਪ ਸਿੰਘ, ਪਿੰਡ ਦੁੱਲੇ ਵਾਲਾ ਜੀ। ਆ ਪਿੰਡ ਦੁੱਲੇ ਵਾਲਾ ਬਾਈ ਦਾ, ਤਹਿਸੀਲ ਹੈਗੀ ਰਾਮਪੁਰਾ ਫੂਲ ਤੇ ਜ਼ਿਲ੍ਹਾ ਲੱਗਦਾ ਸੱਜਣਾ ਨੂੰ ਬਠਿੰਡਾ।
ਬਠਿੰਡਾ।
ਆਰਮੀ ਦੇ ਵਿੱਚੋਂ ਵੀ ਬਾਈ ਹੋਰੀ ਮੇਰਾ ਖਿਆਲ ਆ ਵੀ ਰਿਟਾਇਰ ਹੋ ਕੇ ਆਏ ਹੋ ਹਨਾ ਜੀ?
ਰਿਟਾਇਰ ਹੋ ਗਿਆ ਜੀ।
ਕਿੰਨੀ ਕੁ ਸਰਵਿਸ ਕਰੀ ਆਰਮੀ?
28 ਸਾਲ ਜੀ।
28 ਸਾਲ। ਵੀ ਆਰਮੀ ਦੇ ਵਿੱਚ ਵਾਲੇ ਸੱਜਣ ਜੇ ਮੈਂ ਗੱਲਬਾਤ ਕਰ ਲਾਂ ਬਾਈ, ਜਿਵੇਂ ਸੋਚਦੇ ਨੇ ਵੀ ਕੋਈ ਨੌਕਰੀ ਕਰ ਲਈਏ ਹਨਾ, ਤੁਹਾਡਾ ਧਿਆਨ ਉਧਰਲੇ ਪਾਸੇ ਕਾਹਤੋਂ ਨਹੀਂ ਗਿਆ, ਵੀ ਤੁਹਾਡਾ ਧਿਆਨ ਇੱਧਰ ਕਿਵੇਂ ਆ ਗਿਆ?
ਨਹੀਂ, ਮੇਰਾ ਤਾਂ ਇਹ ਧਿਆਨ ਵੀ ਆਪਾਂ ਪਸ਼ੂ ਇਹੋ ਕਰਨੇ, ਬਹੁਤ ਚਿਰ ਆਪਾਂ ਬਾਹਰ ਰਹੇ ਪਏ ਘਰੋਂ, ਵੀ ਬੱਚਿਆਂ ਕੋਲੇ ਵੀ ਰਹਿ ਪਈਏ।
ਅੱਛਾ, ਠੀਕ ਹੈ ਜੀ। ਗੱਲ ਵੀ ਸ਼ੌਂਕ ਬਣ ਗਿਆ ਇੱਕ।
ਹਾਂਜੀ।
ਇੱਕ ਗੱਲ ਹੋਰ ਦੱਸ ਦੇਣਾ ਵੀ ਕਿਸੇ ਪਾਸੇ ਹੋਰ ਤੁਹਾਡਾ ਧਿਆਨ ਵੀ ਨਹੀਂ ਜਾਂਦਾ ਹਨਾ, ਜਦੋਂ ਆਹ ਚੀਜ਼ਾਂ ਨਾਲ ਪਿਆਰ ਪੈ ਗਿਆ।
ਨਹੀਂ,
ਆਹ ਸਰਟੀਫਿਕੇਟ ਕਾਹਦਾ ਹੈ ਵੀ ਆਪਾਂ ਸ਼ੁਰੂ 'ਚ ਹੀ ਦੱਸ ਦਿੰਦੇ ਹਾਂ, ਗਹਿਰੀ ਨੇੜੇ ਲਾ ਕੇ ਦਿਖਾ ਦੇ।
ਇਹ ਮੇਲਾ ਹੈ ਜੀ, ਇਹ ਚੌਥੇ ਨੰਬਰ ਤੇ ਆਇਆ ਸੀ ਫੁੱਲ ਵਾਲੇ ਪਿੰਡ 'ਚ।
ਫੁੱਲੇ ਵਾਲਾ ਇਹ ਕਦੋਂ ਹੋਇਆ ਤੀ ਜੀ?
ਇਹ 2022 'ਚ ਹੋਇਆ ਸੀ, 5-6 ਮਾਰਚ ਨੂੰ ਚੌਥੇ ਨੰਬਰ ਤੇ ਆਇਆ ਸੀ।
ਹਾਂ, 5 ਤੇ 6 ਮਾਰਚ 2022 ਨੂੰ।
ਇਹ
ਠੀਕ ਹੈ ਗੱਲ। ਇਹਦੀ ਹੁਣ ਉਮਰ ਦੱਸ ਦਿਓ ਗਹਿਰੀ, ਸਾਨ ਤੇ ਮਾਰ ਦੇ ਕੈਮਰਾ। ਉਮਰ ਕਿੰਨੀ ਆ ਬਾਈ ਇਹਦੀ?
3 ਸਾਲ ਤੇ 6 ਮਹੀਨੇ ਉਮਰ ਆ ਵੀਰ ਜੀ ਇਹਦੀ।
3 ਸਾਲ 6 ਮਹੀਨੇ ਦੀ ਉਮਰ ਆ।
ਹਾਂਜੀ।
ਤੇ ਦੰਦਾਂ 'ਚ ਬਾਈ ਕਿਵੇਂ ਆ?
ਦੰਦਾਂ ਚਾਰ ਦੰਦ ਆ ਜੀ, ਚਾਰ ਦੰਦ ਜੀ।
ਸਿਰਫ 4 ਦੰਦ। ਕੱਦ ਕਾਠ ਬਾਹਲਾ ਜ਼ਿਆਦੇ ਆ ਹਨਾ, 4 ਦੰਦ ਦੇ ਹਿਸਾਬ ਨਾਲ।
ਹਾਂਜੀ।
ਕਿੰਨਾ ਕੁ ਕੱਦ ਹੋਊ ਤੁਹਾਡਾ ਅੰਦਾਜ਼ਾ?
ਕੱਦ 5 ਫੁੱਟ ਤੇ 7 ਇੰਚ ਆ ਵੀਰ ਜੀ, ਮਾਪਿਆ ਜੀ ਜਮਾ।
ਮਾਪਿਆ ਪਿਆ ਕੱਦ ਵੀ ਇਹਦਾ ਹੈਗਾ ਬਾਈ ਕਹਿੰਦਾ 5 ਫੁੱਟ 7 ਇੰਚ, ਜਿੰਨਾ ਆਰਮੀ 'ਚ ਇੱਕ ਜਵਾਨ ਦਾ ਮੰਗਦੇ ਨੇ।
ਹਾਂਜੀ, ਮੇਰੇ ਦੇਖ ਲਓ ਬਰੋਬਰ ਆਉਂਦਾ ਹੈ।
ਖੋਲ ਕੇ ਤੋਰ ਦੋ ਬਾਈ ਇੱਕ ਵਾਰੀ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਵੀ ਆਪਾਂ ਨਾਲ ਨਾਲ ਦੱਸ ਦਾਂਗੇ। ਇਹਦੀ ਮਾਦਰ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਇਹਦੀ ਮਾਤਾ ਦੇ ਥੱਲੇ 20 ਲੀਟਰ ਦੁੱਧ ਸੀਗਾ ਜੀ।
20 ਕਿਲੋ।
ਹਾਂਜੀ ਹਾਂਜੀ, ਮੇਰੀ ਗੁੱਡੀ ਕੋਲੇ ਹੈ ਜੀ ਉਹ ਅੱਜ ਕੱਲ੍ਹ।
ਉਹ ਖੜੀ ਆ ਇਸ ਟਾਈਮ, ਉਹ ਵੀ ਦਿਖਾ ਦਾਂਗੇ ਆਪਾਂ ਜੇ ਕਿਸੇ ਸੱਜਣ ਨੇ ਦੇਖਣੀ ਆ।
ਹਾਂਜੀ,
ਹਾਂ, ਉਮਰ ਇਹਦੀ ਹੈਗੀ 3.5 ਸਾਲਾਂ ਦੀ ਤੇ ਦੰਦਾਂ 'ਚ ਇਹ ਹੈਗਾ ਸੱਜਣੋਂ ਜੇ ਗੱਲਬਾਤ ਕਰ ਲਈਏ ਸਿਰਫ 4 ਦੰਦ ਆ। ਤੇ ਕੱਦ ਵੀ ਬਾਈ ਨੇ ਮਾਪਿਆ ਹੋਇਆ ਇਹਦਾ, ਕੱਦ ਵੀ ਬਾਈ ਕਹਿੰਦਾ 5 ਫੁੱਟ ਤੇ 7 ਇੰਚ ਇਹਦਾ ਕੱਦ ਆ। ਤੇ ਟੈਸਟੀਕਲ ਦੀ ਗੱਲਬਾਤ ਕਰ ਲਈਏ, ਬਾਡੀ ਬੂਡੀ ਦੀ ਗੱਲਬਾਤ ਕਰ ਲਈਏ, ਤੇ ਬਾਕੀ ਬਾਈ ਕਹਿੰਦਾ ਜੇ ਸੱਜਣੋਂ ਇਹਦੇ ਸੁਭਾਅ ਦੀ ਗੱਲਬਾਤ ਕਰ ਲਈਏ ਨਾ, ਸੁਭਾਅ ਵੀ ਇਹਦਾ ਉਹੀ ਗੱਲ ਆ ਵੀ ਜਵਾਕਾਂ ਵਾਂਗੂ ਆ, ਠੰਡਾ ਸੀਲ ਆ ਬਿਲਕੁਲ। ਇਹ ਇੱਥੇ ਖੜਾ ਲਓ ਮਾੜਾ ਜਿਹਾ, ਉਰਲੇ ਬੰਨੇ ਕਰ ਦਿਓ। ਇਹਦੀ ਫੇਸ ਕੁਆਲਿਟੀ ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ।
ਹਾਂ, ਇੱਥੋਂ ਤੁਹਾਨੂੰ ਕੱਦ ਕਾਠ ਦਾ ਆਈਡੀਆ ਵੀ ਹੋ ਜਾਊਗਾ ਤੇ ਇਹਦੀ ਲੰਬਾਈ ਲੰਬੂਈ ਦਾ ਵੀ ਹੋ ਜਾਊਗਾ, ਤੇ ਜਿਹੜੀ ਸਿੰਗ ਸੁੰਗ ਦੀ ਕੁਆਲਿਟੀ ਹੈ ਉਹ ਵੀ ਬਿਲਕੁਲ ਟੌਪਰ ਚ ਆ ਗਈ। ਇਹਦਾ ਫਾਦਰ ਕਿਹੜਾ ਬਾਈ?
ਫਾਦਰ ਸੁਲਤਾਨ ਦਾ ਬੱਚਾ ਜੀ।
ਸੁਲਤਾਨ ਬੁੱਢੇ ਖੇੜੇ ਵਾਲਾ।
ਹਾਂਜੀ।
ਹਾਂ, ਲੈ ਆਓ, ਐਂ ਦੀ ਘੁਮਾ ਲਓ। ਫਾਦਰ ਇਹਦਾ ਹੈਗਾ ਸੁਲਤਾਨ ਬੁੱਢੇ ਖੇੜੇ ਵਾਲਾ ਤੇ ਇਹਦੀ ਮਦਰ ਦਾ ਦੁੱਧ 20 ਕਿਲੋ। ਸੂਆ ਕਿਹੜਾ ਇਹਦੀ ਮਾਂ ਦਾ ਹੁਣ?
ਹੁਣ ਚੌਥੇ ਸੂਏ ਸੂਗੀ ਜੀ।
ਦਿਖਾ ਦਾਂਗੇ ਆਪਾਂ ਜੇ ਕਿਸੇ ਸੱਜਣ ਨੇ ਦੇਖਣੀ ਆ।
ਹਾਂਜੀ, ਜੇ ਕਿਸੇ ਦੇ ਸੱਜਣ ਨੇ ਦੇਖਣੇ ਆਪਾਂ ਫੋਟੋ ਦਿਖਾ ਦਿਆਂਗੇ।
ਫੋਟੋ ਵੀ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ, ਤੇ ਮਾਦਰ ਇਹਦੀ ਖੜੀ ਵੀ ਆ ਤੇ ਉਹ ਵੀ ਆਪਾਂ ਦਿਖਾ ਦਾਂਗੇ। ਬਾਈ ਕਹਿੰਦਾ ਦੁੱਧ ਕੱਢਦੀ ਆ 20 ਕਿਲੋ। ਇਸ ਟਾਈਮ ਡਰਾਈ ਚ ਆ ਬਾਈ?
ਐਸੇ ਟਾਈਮ ਬਸ 5-7 ਦਿਨ ਰਹਿੰਦੇ ਆ ਉਹਦੇ ਸੂਣ ਨੂੰ।
ਸੂਣ ਦੇ ਵਿੱਚ।
ਹਾਂਜੀ,
ਹਾਂ, ਦੁਬਾਰੇ ਵੀ ਸੂਣ ਵਾਲੀ ਆ, ਉਹ ਤੁਸੀਂ ਸੂਈ ਸਮਾਰੀ ਵੀ ਦੇਖ ਸਕਦੇ ਹੋ, ਤੇ ਬਾਕੀ ਯਾਰ ਇਹਦੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਤੇ ਬਾਕੀ ਇਹਦਾ ਕੱਦ ਕਾਠ ਵੀ ਦੇਖ ਸਕਦੇ ਹੋ। ਕੱਦ ਵੀ ਜਿਵੇਂ ਬਾਈ ਨੇ ਦੱਸਿਆ ਵੀ 5 ਫੁੱਟ ਤੇ 7 ਇੰਚ ਦਾ ਕੱਦ ਆ। ਘੁਮਾ ਲਓ ਬਾਈ, ਐ ਨੂੰ ਲੈ ਚਲੋ ਅੰਦਰ ਨੂੰ। ਤੇ ਜਿਹੜੀ ਕੁਆਲਿਟੀ ਆ, ਜਿੰਨੀਆਂ ਕੁਆਲਿਟੀਆਂ ਜੇ ਮੈਂ ਗੱਲਬਾਤ ਕਰ ਲਾਂ ਵੀ ਇੱਕ ਬੁੱਲ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹ ਕੁਆਲਿਟੀਆਂ ਨੂੰ ਇਹ ਸਾਰੀਆਂ ਨੂੰ ਪੂਰਾ ਕਰਦਾ। ਤੇ ਫੁੱਲੇਵਾਲ ਵਾਲੇ ਮੇਲੇ ਤੇ ਚੌਥੇ ਨੰਬਰ ਤੇ ਆਇਆ ਸੀ ਬਾਈ।
ਚੌਥੇ ਨੰਬਰ ਤੇ।
ਆ ਫੁੱਲੇਵਾਲ ਵਾਲਾ ਜਿਹੜਾ ਮੇਲਾ ਹੁੰਦਾ ਤੇ ਉਹਦੇ ਤੇ ਚੌਥੇ ਨੰਬਰ ਤੇ ਆਇਆ। ਬਾਈ ਹੋਰਾਂ ਕੋਲੇ ਸਰਟੀਫਿਕੇਟ ਵੀ ਆ। ਤੇ ਇਧਰੋਂ ਵੀ ਗਹਿਰੀ ਲੰਬਾਈ ਲੰਬੂਈ, ਕੱਦ ਵਿੱਡ, ਜਿਵੇਂ ਆਪਾਂ ਗੱਲ ਕਰ ਲਈਏ ਨਾ, ਪਛਾਣ ਤੋਂ ਪਸ਼ੂ ਜ਼ਿਆਦਾ ਨਾ ਢਾਲੂ ਜੇ ਹੁੰਦੇ ਆ, ਉਹ ਢਾਲੂ ਜਿਹਾ ਸਿਸਟਮ ਨਹੀਂ ਹੈਗਾ, ਖੜਮੇ ਪੁੱਠੇ ਦਾ ਹੀ ਆ ਪਿੱਛੇ ਤੋਂ ਵੀ। ਤੇ ਕੱਦ ਵਿੱਡ ਹੁਣੇ ਹੈਗਾ ਬਾਈ ਕਹਿੰਦਾ 5 ਫੁੱਟ ਤੇ 7 ਇੰਚ, ਤੇ ਉਮਰ ਹੈਗੀ ਆ 3.5 ਸਾਲਾਂ ਦੀ, ਤੇ ਦੰਦਾਂ 'ਚ ਹੈਗਾ ਸੱਜਣੋਂ ਸਿਰਫ 4 ਦੰਦ। ਇੱਥੋਂ ਕੱਦ ਦਿਖਾ ਗਹਿਰੀ ਪਛਾਣ ਹੋ ਕੇ, ਉਰੋਂ ਕੱਦ ਕਾਠ ਦਾ ਆਈਡੀਆ ਕਰਾ ਦੀ, ਕਿਉਂਕਿ ਇੱਥੋਂ ਮੇਰੇ ਕੱਦ ਕਾਠ ਤੋਂ ਵੀ ਇਹਦੇ ਕੱਦ ਕਾਠ ਦਾ ਆਈਡੀਆ ਲਾ ਲਿਓ। ਬੱਚੇ ਵੀ ਆ ਗਏ ਬਾਈ ਕੁਛ ਇਹਦੇ?
ਆ ਗਏ ਜੀ, ਆ ਗਏ।
ਟੈਸਟੀਕਲ ਵੀ ਦਿਖਾ ਦੀ, ਸਭ ਤੋਂ ਮੇਨ ਗੱਲ ਟੈਸਟੀਕਲ ਹੀ ਹੁੰਦੇ ਨੇ ਇੱਕ ਬੁੱਲ ਦੇ। ਇੱਥੋਂ ਟੈਸਟੀਕਲ, ਕਿਉਂਕਿ ਟੈਸਟੀਕਲਾਂ ਦੇ ਹਿਸਾਬ ਦੇ ਹਾਂ ਬੱਚਿਆਂ ਨੇ ਜੇ ਬਾਈ ਕਹਿੰਦਾ ਬੰਦ ਹੋ ਜੀ, ਜੇ ਕਿਸੇ ਸੱਜਣ ਨੇ ਯਾਰ ਫੋਟੋਆਂ ਵੀ ਚੈੱਕ ਕਰਨੀਆਂ ਨੇ, ਦੇਖਣੀਆਂ ਨੇ, ਜਿਹੜੇ ਬੱਚੇ ਪਿੰਡ 'ਚ ਇਹਦੇ ਆਏ ਹੋਏ ਨੇ ਉਹਨਾਂ ਨੇ ਬਾਈ ਕਹਿੰਦਾ ਆਪਾਂ ਫੋਟੋਆਂ ਵੀ ਪਈਆਂ ਆਪਣੇ ਕੋਲੇ WhatsApp ਤੇ, ਕੋਈ ਸੱਜਣ ਮੰਗਾ ਲਿਓ, ਉਹਨੂੰ ਭੇਜ ਦਿਆਂਗੇ।
ਬੱਚਿਆਂ ਦੀ ਆਪਾਂ ਫੋਟੋ ਦਿਖਾ ਦਿਆਂਗੇ ਜੇ ਕਿਸੇ ਨੂੰ ਚਾਹੀਦੀ।
ਇੱਧਰਲੇ ਬੰਨੇ ਆ ਕੇ ਦਿਖਾ ਦੇ ਗਹਿਰੀ ਸਾਈਡ ਤੋਂ। ਕੁਆਲਿਟੀ ਕਬੂਲਟੀ ਇਹਦੀ ਟੌਪ ਆ ਗਈ ਜਾਂ ਮੈਂ ਟੌਪਰ। ਇੱਕ ਵਾਰੀ ਫੇਰ ਦੱਸ ਦੇਣਾ, ਮਾਂ ਦਾ ਦੁੱਧ ਹੈਗਾ 20 ਕਿਲੋ ਪੂਰਾ, ਤੇ ਫਾਦਰ ਇਹਦਾ ਹੈਗਾਗਾ ਸੁਲਤਾਨ ਬੁੱਢੇ ਖੇੜੇ ਵਾਲਾ ਬਾਈ, ਹਨਾ?
ਬੁੱਢੇ ਖੇੜੇ ਵਾਲਾ। ਹਾਂਜੀ।
ਆ ਬੁੱਢੇ ਖੇੜੇ ਵਾਲਾ ਸੁਲਤਾਨ ਇਹਦਾ ਫਾਦਰ ਆ ਗਿਆ। ਤੇ ਇਹਦੀ ਮਾਂ ਦਾ ਦੁੱਧ ਕਿਤੇ ਰਿਕਾਰਡ ਤਾਂ ਨਹੀਂ ਕਰਾਇਆ ਬਾਈ?
ਨਹੀਂ ਜੀ, ਰਿਕਾਰਡ ਨਹੀਂ ਕਰਾਇਆ, ਸਾਨੂੰ ਇੰਨੀ ਨੌਲੇਜ ਹੀ ਨਹੀਂ ਸੀ ਜੀ ਪਹਿਲਾਂ।
ਠੀਕ ਆ ਗੱਲ ਆ। ਇੰਨੀ ਬਾਈ ਕਹਿੰਦਾ ਜਾਣਕਾਰੀ ਨਹੀਂ ਹੈਗੀ ਤੀ ਵੀ ਆਪਣਾ ਸਬੱਬ ਬਣ ਗਿਆ ਆਰਮੀ ਚ ਆਉਣ ਕਰਕੇ ਵੀ ਇਹ ਚੀਜ਼ਾਂ ਨਾਲ ਪਿਆਰ ਬਣ ਗਿਆ ਬਾਈ, ਹਨਾ?
ਹਾਂਜੀ, ਬਸ।
ਆ ਪੈਸੇ ਇਹਦੇ ਫਿਰ ਕਿਵੇਂ ਦੱਸਾਂਗੇ ਆਪਾਂ?
ਪੈਸੇ 5 ਲੱਖ ਰੁਪਇਆ ਡਿਮਾਂਡ ਆਪਣੀ।
5 ਲੱਖ ਦੀ ਡਿਮਾਂਡ ਆ, ਕਿੰਨੇ ਦਾ ਦੇ ਦਿਆਂਗੇ ਫਿਰ?
ਹਾਂਜੀ, ਬੰਦੋਬਸਤ ਕਰਦੇ ਆ ਪੂਰਾ ਇਹਨਾਂ ਦਾ, ਮਾਨ ਤਾਨ ਚੰਗਾ ਖੁੱਲਾ ਦੱਲੇ ਵਾਲੇ ਨੂੰ ਆਰਾਮ ਨੇ
ਹੈ ਖੁੱਲਾ ਕਰ ਦੇ, ਕਾਇਆ ਕੁ ਲੱਖ ਦਾ ਦੇ ਦਾਂਗੇ ਵੀਰ,
ਆਪਾਂ 3.5 ਦਾ ਦੇ ਦਿੰਦੇ ਕਰ ਦਿਆਂਗੇ ਮਾਨ ਤਾਨ।
3.5 ਚੋਂ ਵੀ ਕਰ ਦਾਂਗੇ ਮਾਨਤਾਨ। ਆ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਬਾਕੀ ਬੇਨਤੀ ਪੰਚਾਇਤ ਨੂੰ ਕਰੂੰਗਾ ਕਿਸੇ ਨੂੰ ਜੇ ਲੈ ਸਕਦੀ ਆ ਤਾਂ, ਕਿਉਂਕਿ ਹਰਿਆਣੇ ਦੀ ਨਸਲ ਕਿਵੇਂ ਅੱਗੇ ਜਾ ਰਹੀ ਹੈ, ਉੱਥੇ ਦੀਆਂ ਪੰਚਾਇਤਾਂ ਬਾਈ ਇਹ ਚੀਜ਼ ਦਾ ਖਾਸ ਧਿਆਨ ਰੱਖਦੀਆਂ ਨੇ।
ਹਾਂ,
ਉਹ ਚੰਗਾ ਬੁੱਲ ਚੰਗੇ ਮਦਰ ਫਾਦਰ ਦੇ ਰਿਕਾਰਡ ਵਾਲਾ ਲਿਜਾ ਕੇ ਪਿੰਡ 'ਚ ਛੱਡਦੇ ਨੇ, ਤੇ ਉਹਦੇ ਨਾਲ ਅੱਗੇ ਬਾਈ ਨਸਲ 'ਚ ਸੁਧਾਰ ਹੁੰਦਾ ਹੈ। ਜੇ ਬਾਈ ਜੀ ਆਪਾਂ ਇੱਕ ਬੁੱਲ ਲੈ ਕੇ ਆਈਏ ਪਿੰਡ ਦੇ ਵਿੱਚ, ਮੇਰੇ ਹਿਸਾਬ ਨਾਲ ਆਪਾਂ 4 ਸਾਲ 'ਚ ਨਸਲ ਬਣਾ ਸਕਦੇ ਹਾਂ ਨਾ
ਬੰਦ ਮੈਨੂੰ 9 ਸਾਲ ਹੋ ਗਏ ਜੀ ਲੱਗੇ ਨੂੰ।
ਲੱਗੇ ਨੂੰ ਇਹ ਚੀਜ਼ਾਂ ਤਿਆਰ ਕਰਨ ਤੇ।
ਹਾਂਜੀ,
ਇਹ ਚੀਜ਼ਾਂ ਤਿਆਰ ਕਰਨ ਤੇ ਬਾਈ ਕਹਿੰਦਾ 9 ਸਾਲ ਹੋ ਗਏ ਲੱਗੇ ਨੂੰ, ਤੇ ਜਾਨਵਰ ਬਾਈ ਕੋਲ ਸਿਰਫ 3 ਹੀ ਨੇ। ਜਾਨਵਰ ਥੋੜੇ ਰੱਖਦਾ ਪਰ ਰੱਖਦਾ ਕੁਆਲਿਟੀ ਦੇ ਆ। ਇਹ ਝੋਟਾ ਸੇਲ ਆ, ਇਹ ਸ਼ੌਂਕ ਨੂੰ ਦਿਖਾਊਂਗਾ। ਆਹ ਕੱਟੀ ਤੇ ਮਾਰ ਦੇ, ਇਹ ਕਿਹੜੇ ਦੀ ਆ ਬਾਈ?
ਇਹ ਹੈਗੀ ਆ ਕੀ ਉਹਦਾ ਨਾਮ ਭੈਣ arjunkunged ਦੀ।
arjunkunged ਦੀ।
ਹਾਂਜੀ।
ਇਹਦੀ ਕੁਆਲਿਟੀ ਦਿਖਾ ਕੇ ਰਹੀ ਓਏ, ਇਹਦੀ ਕੁਆਲਿਟੀ ਬਿਲਕੁਲ ਟੌਪ ਹੈ।
ਇਹ 2 ਸਾਲ ਤੇ 16 ਦਿਨਾਂ ਦੀ ਆ ਹੁਣ ਕੁੱਲ ਜੀ।
ਕੁੱਲ ਦੰਦਾਂ 'ਚ ਕਿਵੇਂ ਹੋਊ ਫਿਰ?
ਦੰਦਾਂ 'ਚ ਇੱਕ ਦੰਦ ਕਰ ਗਈ ਹੈ ਜੀ, ਦੋ ਦੰਦ ਉਹ ਕੱਲ ਹਾਂ ਸਿੱਟ ਗਏ, ਹੱਕ ਨਹੀਂ ਸੀਗਾ।
ਇੱਕ ਦੰਦ ਉਹ ਵੀ ਜਾਨ ਜੂਨ ਦੇ ਹਿਸਾਬ ਨਾਲ ਸਿੱਟ ਗਈ, ਨਹੀਂ ਹਲੇ ਇਹਦਾ ਹੱਕ ਨਹੀਂ ਸੀ, ਕਿਉਂਕਿ 2.5 ਸਾਲ ਦੀ ਜਾ ਕੇ ਦੋ ਦੰਦ ਹੁੰਦੀ ਆ ਕੱਟੀ।
ਦੋ ਦੰਦ, ਹਾਂਜੀ,
ਹੋ ਸਕਦਾ ਮਤਲਬ ਜਦੋਂ ਤੱਕ ਇਹ ਬਰਾਬਰ ਦੰਦ ਕਰੂਗੀ ਦੋ ਸਿੱਟ ਕੇ, ਉਦੋਂ ਤੱਕ ਇਹਦੀ ਉਮਰ ਬਾਈ 2.5 ਦੇ ਨੇੜੇ ਤੇੜੇ ਲੱਗ ਜੂਗੀ।
2.5 ਦੇ ਨੇੜੇ ਲਾ ਦੂ। ਹਾਂਜੀ,
ਗੱਭਣ ਵੀ ਆ ਇਹ, ਇਹਦੀ ਮਾਂ ਕਿਹੜੀ ਆ?
ਗੱਭਣ। ਹਾਂਜੀ, ਇਹਦੀ ਮਾਂ ਇਹ ਖੜੀ ਹੈ ਜੀ।
ਇੱਕ ਗੱਲ ਹੋਰ ਦੱਸਦਾ ਨਾ, ਇਹ ਕੱਟੀ ਦਾ ਕੱਦ ਆ ਜਿਹੜਾ ਬਾਈ ਝੋਟੇ ਦੇ ਏੜ ਗੇੜ ਹੀ ਹੋ ਰਿਹਾ ਹੁਣ, ਐਡੇ ਵੱਡੇ ਕੱਦ ਦੀ ਆ ਗਹਿਰੀ ਝੋਟੀ ਤੇ ਮਾਰਦੀ ਆ। ਦੋਨੇ ਦਿਖਾ ਦੇ, ਝੋਟੇ ਦੇ ਏੜ ਗੇੜ ਹੀ ਕੱਦ ਆ ਵੀ ਅਰਜਨ ਦੇ ਰਿਜ਼ਲਟ ਵੀ ਚੰਗੇ ਨੇ।
ਹਾਂਜੀ,
ਇਹਦੇ ਬਾਈ ਆਏ ਤੇ ਬੰਦੇ ਹਰਿਆਣੇ ਤੋਂ, ਇਹਦੇ ਕਿੰਨੇ ਪੈਸੇ ਦਿੰਦੇ ਸੀ ਕੱਟੀ ਦੇ?
ਮੂੰਹੋਂ ਮੰਗਵੇਂ ਜਿੰਨੇ ਮੰਗੇਗਾ।
ਹਰਿਆਣੇ ਵਾਲੇ?
ਹਾਂਜੀ,
ਹਰਿਆਣੇ ਵਾਲੇ ਬਾਈ ਕਹਿੰਦਾ ਮੂੰਹੋਂ ਮੰਗਵੇਂ ਪੈਸੇ ਦਿੰਦੇ ਤੇ ਅਰਜਨ ਦੀ ਕੱਟੀ ਦੇ ਵੀ ਜਿੰਨੇ ਰੁਪਏ ਬਾਈ ਨੇ ਕਹਿਤਾ ਵੀ ਢੇਰੀ ਕਰਕੇ ਲੈ ਜਾਂਗੇ ਆਪਾਂ।
ਹਾਂਜੀ।
ਫਿਰ ਕੀ ਕਹਿੰਦਾ ਮਨ ਹੈ?
ਮੈਂ ਨਹੀਂ, ਨਹੀਂ ਦੇਣੀ।
ਪੈਸਿਆਂ ਨਾਲ ਵੀ ਨਹੀਂ ਮੰਨਿਆ ਮਨ ਹੈ, ਲਾਲਚ ਤਾਂ ਬਹੁਤ ਦਿੱਤਾ ਉਹਨੇ ਨਾ, ਮੰਨਿਆ ਨਹੀਂ।
ਨਾ ਜੀ, ਨਾ ਨਾ ਨਹੀਂ, ਲਾਲਚ ਦਾ ਦਿੱਤਾ ਜੀ ਫੁੱਲ ਉਹਨਾਂ ਨੇ, ਪਰ ਨਹੀਂ ਮੰਨਿਆ।
ਪਰ ਬਾਈ ਹੋਰੀ ਵੀ ਫਿਰ ਤੁਹਾਨੂੰ ਪਤਾ ਫੌਜੀ ਸਾਹਿਬ ਨੇ ਵੀ ਮਨ ਮੰਨਿਆ ਨਹੀਂ।
ਹਾਂਜੀ, ਬੱਚੇ ਤਿਆਰ ਕਰਨੇ ਬਹੁਤ ਔਖੇ ਜੀ, ਪੈਸਾ ਕਿਹਨੇ ਦੇਖਿਆ।
ਹਾਂ, ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ ਵੀ ਯਾਰ ਇਹੀ ਟੌਪ ਕੁਆਲਿਟੀ ਹੈ ਜਿਹੜੀ, ਉਹਨੂੰ ਤਿਆਰ ਕਰਨ ਤੇ ਸਮਾਂ ਬਹੁਤ ਲੱਗਦਾ ਜੀ, ਹਨਾ।
ਹਾਂਜੀ,
ਹਾਂ, ਇਹ ਹੈਗੀ ਆ ਮੇਰਾ ਖਿਆਲ ਥੋੜੇ ਟਾਈਮ ਦੀ ਗੱਭਣ। ਬਾਈ ਇਹ ਮੇਲੇ ਵੀ ਲਗਾਏ ਸੀ ਧਨੌਲੇ,
ਮੇਲੇ ਹੁਣ ਵੀ ਪਾਵਾਂਗੇ, ਪਰ ਉਦੋਂ ਛੋਟੀ ਸੀ ਪਿਛਲੇ ਸਾਲ।
ਉਹ ਤਾਂ ਕਰਕੇ ਉਹਨਾਂ ਨੇ ਬਾਹਰ ਕਰਤੀ।
ਹਾਂਜੀ ਹਾਂਜੀ
ਆ ਇਹ ਜੱਜਾਂ ਨੂੰ ਵੀ ਯਾਰ ਬੇਨਤੀ ਕਰੂੰਗਾ, ਡਾਕਟਰਾਂ ਨੂੰ, ਸ਼ਾਇਦ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਉਦਾਂ ਸਾਰੇ ਸੱਜਣ ਦੇਖ ਲੈਂਦੇ ਨੇ ਵੀਡੀਓ, ਵੀ ਯਾਰ ਜਿਹੜਾ ਨਵਾਂ ਹੁੰਦਾ ਨਾ ਸੱਜਣ ਯਾਰ, ਉਹਦਾ ਮਨੋਬਲ ਡਾਊਨ ਨਾ ਕਰਿਆ ਕਰੋ, ਉਹਨੂੰ ਚਾਹੇ ਛੋਟਾ ਇਨਾਮ ਦੇ ਦਿਆ ਕਰੋ ਜੇ ਉਹਦੀ ਚੀਜ਼ ਕੁਆਲਿਟੀ ਚ ਆਉਂਦੀ ਆ ਤਾਂ। ਇਹ ਨਹੀਂ ਕਹਿੰਦਾ ਮੈਂ ਵੀ ਹਰੇਕ ਨੂੰ ਦੇ ਦਿਓ, ਜਿਹੜੀ ਕੁਆਲਿਟੀ ਚ ਆਉਂਦੀ ਆ ਵੀ ਉਹਦਾ ਫਰਜ਼ ਆ ਬਾਈ ਉਹਨੂੰ ਦੇਣ ਦਾ, ਹਨਾ।
ਹਾਂਜੀ।
ਇਹ ਬਾਹਰ ਕਾਹਤੋਂ ਕਰਤੀ ਦੀ, ਕਿਹੜੇ ਅੰਗ ਤੋਂ ਗਈ ਇਹ?
ਇਹ ਕਹਿੰਦੇ ਛੋਟੀ ਹੈ, ਤਾਲਮੇਲ ਨਹੀਂ ਖਾਂਦੀ ਵੱਡਿਆਂ ਨਾਲ।
ਬਰੀਡ ਚ ਤਾਂ ਨਹੀਂ ਕੋਈ ਘਾਟ ਕਹਿੰਦੇ
ਬਰੀਡ ਚ ਕਹਿੰਦੇ ਕੋਈ ਇਹਦੀ ਕਮੀ ਕੋਈ ਨਹੀਂ।
ਵੀ ਬਰੀਡ ਚ ਪੂਰੀ ਆਉਂਦੀ ਆ।
ਹਾਂਜੀ, ਕਮੀ ਕੋਈ ਨਹੀਂ।
ਹਰਿਆਣੇ ਵਾਲੇ ਜੇ ਗੱਲ ਕਰ ਲਈ ਬਾਈ, ਕਦੋਂ ਆਏ ਤੇ ਆਪਣੇ ਘਰੇ ਇਹਨਾਂ ਨੂੰ ਦੇਖਣ?
ਇਹ ਅੱਜ ਤੋਂ 10 ਦਿਨ ਪਹਿਲਾਂ ਹੋ ਗਈ।
ਉਹਨਾਂ ਨੂੰ ਕਿਵੇਂ ਪਤਾ ਲੱਗੇ ਵੀ ਆਪਣੇ ਕੋਲੇ ਜਾਨਵਰ ਖੜੇ ਨੇ?
ਝੋਟੇ ਦੇ ਕਿਸੇ ਬੰਦੇ ਦੇ ਥਰੂ ਆਏ ਸੀ ਉਹ।
ਅੱਗੇ ਦੀ ਅੱਗੇ ਦੱਸ ਪਾਈ ਤੇ ਆ ਕੇ ਉਹਨਾਂ ਦਾ ਮਨ ਜਾ ਇੱਧਰ ਹੋ ਗਿਆ ਹੈ ਵੀ ਆਹ ਚੀਜ਼ਾਂ ਬਾਈ ਤੋਂ ਲੈ ਜਾਈਏ।
ਹਾਂ, 10 ਪਾਈ ਸੀ। ਹਾਂਜੀ ਹਾਂਜੀ
ਉਹਨਾਂ ਨੂੰ ਐ ਹੋ ਗਿਆ ਵੀ ਹੋ ਸਕਦਾ ਪੰਜਾਬ ਵਾਲੇ ਸੱਜਣ ਨੂੰ ਯਾਰ 2 ਰੁਪਈਆ ਲਾਲਚ ਦੇ ਦੇ, ਹੋ ਸਕਦਾ ਬਾਈ ਵੇਚ ਦੇ, ਹਨਾ।
ਹਾਂਜੀ ਹਾਂ
ਉੱਥੇ ਜਾ ਕੇ ਇਹੀ ਗੱਲ ਦੱਸ ਦੇਣਾ ਤੁਹਾਨੂੰ, ਇਹ ਅੱਜ 5 ਲੱਖ ਦੀ ਹੋ ਜੂਗੀ, ਕਿਉਂਕਿ ਉਧਰ ਯਾਰ ਕੀਮਤ ਆ ਜਾਨਵਰਾਂ ਦੀ, ਸਾਂਭ ਸੰਭਾਲ ਆ ਬਾਈ ਉਧਰ, ਹਨਾ।
ਹਾਂਜੀ ਹਾਂਜੀ।
ਆਹ ਨਾਲ ਵਾਲੀ ਇਹਦੀ ਮਾਦਰ ਆ, ਇਹ ਤੇ ਵੀ ਮਾਰ ਦੇ।
ਇਹਦੀ ਮਾਂ ਇਹ ਯੁਵਰਾਜ ਦੀ ਹੈ, ਯੁਵਰਾਜ ਦੀ।
ਇਹ ਆਪ ਕਿਹੜੇ ਦੀ ਆ? ਇਹਦਾ ਵੀ ਆਪਾਂ ਨੂੰ ਮਤਲਬ ਪ੍ਰੋਪਰ ਜਾਣਕਾਰੀ ਹੈ ਵੀ ਕਿਹੜੇ ਸੀਮਨ ਦੀ ਆਪਾਂ ਲਈ ਆ।
ਹਾਂਜੀ ਹਾਂਜੀ ਹਾਂਜੀ, ਆਪਦੀ ਘਰ ਦੀ ਹੈ ਜੀ ਇਹ।
ਇਹਦਾ ਸੂਆ ਕਿਹੜਾ ਬਾਈ?
ਇਹ ਤੀਜੇ ਸੂਏ ਸੂਈ ਆ
ਇਹ ਤੀਜੇ ਸੂਏ ਸੂਈ ਆ, ਆਪ ਹੈਗੀ ਆ ਯੁਵਰਾਜ ਦੀ।
ਯੁਵਰਾਜ ਦੀ।
ਆ ਵਿੱਚ ਬੰਦੇ ਕਹਿੰਦੇ ਨੇ ਵੀ ਯੁਵਰਾਜ ਦੀਆਂ ਝੋਟੀਆਂ ਦੁੱਧ ਨਹੀਂ ਕੱਢਦੀਆਂ।
ਦੁੱਧ ਕਿਉਂ ਨਹੀਂ ਦਿੰਦੇ ਆ ਜੀ? ਦੁੱਧ 18 ਲੀਟਰ ਦੁੱਧ ਹੈ ਇਹਦਾ, 18 ਲੀਟਰ ਕੰਡੇ ਦੇ ਤੋਲਦੇ ਰਹੇ ਅਸੀਂ।
ਹਾਂਜੀ, ਹਾਂ, ਧੱਕ ਜ਼ਰੂਰ ਥੋੜੀ ਲੇਵੇ ਦੀ ਗਾਂ ਨੂੰ ਰੱਖਦੀ ਆ ਨਾ।
ਧੱਕ ਹੈ, ਧੱਕ ਇਹਦੀ ਮਾਂ ਦੀ ਜ਼ਿਆਦਾ ਸੀਗੀ।
ਅੱਛਾ, ਗਾਂ ਨੂੰ।
ਹਾਂਜੀ, ਉਹਦਾ 12 ਲੀਟਰ ਸੀਗਾ ਜੀ।
ਇਹਦੀ ਮਦਰ ਦਾ ਕੀ ਰਿਕਾਰਡ ਸੀ ਬਾਈ? ਇਹਨੇ ਕਿੰਨਾ ਕੱਢਿਆ ਪਹਿਲੇ?
ਇਹਨੇ ਪਹਿਲੇ ਸੂਏ ਕੱਢਿਆ ਸੀ 13 ਲੀਟਰ, ਹੁਣ 18 ਲੀਟਰ ਵਧਾਤਾ ਜੀ।
13, ਉਹਦੇ ਨਾਲੋਂ ਵਧਾਤਾ। ਫਿਰ ਯੁਵਰਾਜ ਦੇ ਰਿਜ਼ਲਟ ਵੀ ਬੈਸਟ ਨੇ ਬਾਈ, ਉਹਦੇ ਸੀਮਨ ਦੀ ਡੁਪਲੀਕੇਸੀ ਜ਼ਿਆਦਾ ਆਉਣ ਕਰਕੇ ਬਦਨਾਮ ਹੋ ਗਿਆ ਝੋਟਾ, ਹਨਾ।
ਹਾਂਜੀ ਹਾਂਜੀ। ਮੇਰੇ ਨਾਲ ਡਾਕਟਰ ਜਦਾਈ ਕਰਦਾ ਸੀ ਇੱਕ, ਕਹਿੰਦਾ ਕੱਢਦੀ ਨਹੀਂ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਮੈਂ ਚਲੋ ਜੀ ਮੈਂ ਤੁਹਾਨੂੰ ਚੋ ਕੇ ਦਿਖਾ ਦਾਂਗਾ।
ਇਹਦਾ ਵੀ ਆਪਾਂ ਸੀਮਨ ਲਿਆ ਕੇ ਭਰਾਇਆ ਫਿਰ। ਇਹ ਮਤਲਬ ਥੋੜੇ ਜਾਨਵਰ ਰਹਿ ਗਏ ਕਿ ਸੇਲ ਕਰਤੇ ਵਿੱਚੋਂ?
ਹਾਂਜੀ। ਨਾ ਜੀ, ਬੱਚੇ ਆਪਣੇ ਹੀ ਨੇ ਜੀ।
ਅੱਛਾ, ਤਿੰਨ ਚਾਰ ਹੀ ਰੱਖਦੇ ਆ। ਹੁਣ ਅੱਗੇ ਹੈਗਾ ਸੀਨ ਵਧਾਉਣ ਦਾ ਫਿਰ?
ਹਾਂਜੀ ਹਾਂ। ਅੱਗੇ ਜੀ ਇਹ ਦੇਖੋ, ਬਰਾਂਡਾ ਆਪਣਾ ਇਸੇ ਵਾਸਤੇ ਹੀ ਹੈ।
ਅੱਛਾ, ਵੀ ਜਿਵੇਂ ਜਿਵੇਂ ਹੁਣ ਬਰੀਡ ਤਿਆਰ ਹੋਈ ਜਾਊਗੀ ਕੱਟੀਆਂ ਦੀ, ਆਪਾਂ ਨੇ ਅੱਗੇ ਅੱਗੇ ਮਤਲਬ ਮੇਰੇ ਕਹਿਣ ਦਾ ਭਾਵ ਹੈ ਵੀ ਵਧਾਇਓ ਵੀ, ਵਧਾਇਓ ਵੀ ਅੱਗੇ।
ਜਿਵੇਂ ਜਿਵੇਂ, ਹਾਂਜੀ, ਅੱਗੇ ਅੱਗੇ ਵਧਾਈ ਜਾਣਾ, ਵਧਾਇਆ ਜਾਣਾ, ਵਧਾਉਣਾ ਵੀ ਚੰਗੇ ਪਸ਼ੂ।
ਦੁਬਾਰੇ ਮੈਂ ਫੇਰ ਵੀ ਬਣਾਉਣਾ ਵਾ ਤੇ ਮੈਨੂੰ ਕਾਫੀ ਸਾਰੇ ਜਾਨਵਰ ਮਿਲਣ ਇੱਥੇ, ਕਿਉਂਕਿ ਤੁਹਾਡੀ ਵੀਡੀਓ ਦੇਖ ਕੇ ਹੋਰ ਸੱਜਣਾ ਦਾ ਵੀ ਮਨੋਬਲ ਉੱਚਾ ਹੋਊਗਾ ਦੇਖ ਕੇ ਵੀ ਆਪਾਂ ਵੀ ਚੰਗੀ ਨਸਲ ਤਿਆਰ ਕਰੀਏ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਇਹਦੇ ਨਾਲ ਇਸ ਵਾਰੀ ਕੀ ਹੈ ਬੱਚਾ?
ਇਹਦੇ ਮਗਰ ਕੱਟੀ ਹੈ ਜੀ।
ਉਹ ਤੇ ਵੀ ਮਾਰਦੇ ਗੈਰੀ, ਉਹ ਕਿਹੜੇ ਸੀਮਨ ਦੀ ਆ?
ਇਹਦਾ ਲੈਵਲ ਉਹ ਮੋਦੀ ਦੀ ਹੈ ਜੀ।
ਉਹ ਹੈਗੀ ਆ ਮੋਦੀ ਦੀ ਬਾਈ ਕਹਿੰਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਹਾਂਜੀ, ਲక్ష్ਮੀ ਡੈਰੀ ਵਾਲਿਆਂ ਦੀ।
ਇਹ ਵੀ ਲੈਂਦੇ ਸੀ ਉਹ?
ਇਹ ਵੀ ਲੈਂਦੇ ਸੀ, ਕਹਿੰਦੇ ਉਹ ਨਹੀਂ ਦੇਣੀ ਤੇ ਦੇ ਦੇ, ਹਾਂ ਇੱਕ ਦੇ ਦੇ, ਕੋਈ ਦੇ ਦੇ।
ਇੱਕ ਦੇ ਦੇ ਦੋਨਾਂ ਚੋਂ, ਲੈ ਕੇ ਜ਼ਰੂਰ ਜਾਣੀ ਆ।
ਮੈਂ ਨਾ ਨਹੀਂ, ਮੈਂ
ਠੀਕ ਹੈ ਗੱਲ ਆ। ਇਹਦਾ ਮੱਝ ਦਾ ਆਰਡਰ ਉਡਰ ਦਿਖਾ ਦੇ ਇੱਕ ਵਾਰੀ ਇਧਰੋਂ ਗੈਰੀ ਓਏ। ਉਹ ਪਸ਼ੂ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਵੀ ਸੁਭਾਅ ਦੇ ਵੀ ਠੰਡੇ ਨੇ, ਚੰਗੀ ਨਸਲ ਦਾ ਵੀ ਇਹ ਫਾਇਦਾ ਨਹੀਂ ਆਪਣੇ ਜਾਨਵਰ ਉਦਾਂ ਲਵੇ ਬਾਈ ਬਗਾਨੇ ਬੰਦੇ ਨੂੰ ਹਨਾ ਜਾਣ ਨਹੀਂ ਦਿੰਦੇ।
ਹਾਂਜੀ
ਇਹਦਾ ਆਰਡਰ ਉਡਰ ਦਿਖਾ ਦੇ ਇੱਥੋਂ ਤੇ ਪਛਾਣ ਹੋ ਕੇ ਗੈਰੀ, ਇਹਦਾ ਕੱਦ ਵਿੱਡ ਵੀ ਦਿਖਾ ਦੇ। ਮੈਂ ਵੀ ਕੱਦ ਕਾਠ ਚ ਆ ਗਈ ਚੰਗੇ ਚ ਵੀ। ਜੇ ਗੱਲ ਕਰ ਲਈ ਯੁਵਰਾਜ ਦੇ ਬੱਚੇ ਤੁਸੀਂ ਦੇਖੇ ਸੀ ਬਾਈ ਪਹਿਲਾਂ ਕਿਤੇ?
ਨਾ ਜੀ, ਅਸੀਂ ਤਾਂ ਇੱਕ ਜਦੋਂ ਉਹਦੀ ਵੀਡੀਓ ਆਈ ਸੀ, ਕਹਿੰਦੇ ਵੀ 7 ਕਰੋੜ ਦਾ ਕਿੰਨੇ ਦਾ ਵਿਕਦਾ, ਉਦੋਂ ਤੋਂ ਸਾਡਾ ਮਨ ਇਹ ਹੋ ਗਿਆ ਸੀ ਵੀ ਉਹਦਾ ਸੀਮਨ ਭਰਾਈਏ।
ਅੱਛਾ, ਮਤਲਬ ਉਦੋਂ ਤੁਹਾਡੀ ਜੇ ਗੱਲਬਾਤ ਕਰ ਲਈਏ ਚੀਜ਼ ਗੌਰ ਚ ਆ ਗਈ ਵੀ ਨਹੀਂ ਜੀ ਬਸ ਵੀ ਝੋਟੇ ਨੇ ਜਿਹੜੇ ਜਾਂ ਚੰਗੇ ਜਾਨਵਰ ਨੇ, ਵੀ ਚੰਗਾ ਜਾਨਵਰ ਤਿਆਰ ਕਰਕੇ ਆਪਾਂ ਮਹਿੰਗੇ ਮੁੱਲ ਤੇ ਵੇਚ ਸਕਦੇ ਆ।
ਹਾਂਜੀ ਹਾਂ, ਹਾਂਜੀ, ਚੰਗਾ ਜਾਨਵਰ ਤਾਂ ਮਹਿੰਗੇ ਮੁੱਲ।
ਆਮ ਆਪਣੇ ਰੂਟੀਨ 'ਚ ਜੇ ਗੱਲ ਕਰ ਲਈਏ ਵੀ 50 60 70 ਹਜ਼ਾਰ ਦਾ ਜਾਨਵਰ ਵਿਕਦਾ ਸੀ ਬਾਈ ਪਹਿਲਾਂ ਹਨਾ, ਵੀ ਨਸਲ ਬਾਰੇ ਥੋੜੀ ਜਾਣਕਾਰੀ ਆਉਣ ਨਾਲ ਇਹ ਇਜ਼ਾਫਾ ਹੋ ਜਾਂਦਾ ਸੱਜਣੋ।
ਹਾਂਜੀ ਹਾਂਜੀ ਹਾਂਜੀ।
ਜੇ ਗੱਲਬਾਤ ਕਰ ਲਈਏ ਇੱਕ ਤਾਂ ਨਸਲ ਦੇ ਜਿਹੜੇ ਜਾਨਵਰ ਨੇ ਇਹ ਛੋਟੀ ਉਮਰ 'ਚ ਹੀ ਤਿਆਰ ਹੋ ਜਾਂਦੇ ਨੇ। ਹੁਣ ਐਡੀ ਝੋਟੀ ਜੇ ਦੇਸੀ ਦੀ ਗੱਲ ਕਰ ਲਾਂ ਮੈਂ, ਉਹ 7-8 ਸਾਲਾਂ ਦੀ ਹੋ ਕੇ ਵੀ ਨਹੀਂ ਹੁੰਦੀ ਬਾਈ, ਕਿਉਂਕਿ ਇਹਨੇ ਇੱਕ ਤਾਂ ਅੱਧੇ ਸਮੇਂ 'ਚ ਤਿਆਰ ਹੋਣਾ ਹੁੰਦਾ ਤੇ ਇੱਕ ਇਹਦੀ ਦੁੱਧ ਦੀ ਜਿਹੜੀ ਕੰਪੈਸਿਟੀ ਹੁੰਦੀ ਆ ਬਾਈ ਉਹ ਵੀ ਜ਼ਿਆਦਾ ਹੁੰਦੀ ਹੈ, ਤੇ ਇੱਕ ਜਿਹੜਾ ਇਹਦਾ ਰੇਟ ਤੁਹਾਨੂੰ ਮਿਲਣਾ ਹੈ ਉਹ ਰੇਟ ਵੀ ਬਾਈ ਦੇਸੀ ਨਾਲੋਂ ਤੁਹਾਨੂੰ ਡਬਲ ਮਿਲੂਗਾ।
ਨਹੀਂ ਹੁੰਦੀ ਜੀ, ਨਹੀਂ। ਇਹ ਦੇਖੋ ਜੀ, ਹੁਣ ਇਹ ਲੱਖਾਂ 'ਚ ਮਿਲ ਰਿਹਾ ਤੇ ਸੂਈ ਵੀ ਤਾਂ ਮਿਲਣਾ ਹੀ ਮਿਲਣਾ, ਤੇ ਲੋਕ ਹਜ਼ਾਰਾਂ 'ਚ ਵੇਚਦੇ ਆ।
ਠੀਕ ਹੈ ਗੱਲ। ਹੁਣ ਵੀ ਜੇ ਬਾਈ ਵੀ ਮਤਲਬ ਉਹਨਾਂ ਨੇ ਐ ਕਹਿਤਾ ਸੀ ਵੀ ਜਿੰਨੇ ਮਰਜ਼ੀ ਮੰਗ ਲੈ, ਕਹਿਣ ਦਾ ਭਾਵ ਵੀ ਜਿੰਨੇ ਵੀ ਪੈਸੇ ਬਾਈ ਤੈਨੂੰ ਚੰਗੇ ਲੱਗਦੇ ਨੇ ਹਨਾ, ਲੱਖ 2 ਲੱਖ ਵੀ ਜਿੱਥੇ ਵੀ ਉਹਨਾਂ ਦੀ ਗਰਾਰੀ ਅੜਦੀ ਉਹ ਲੈ ਜਾਂਦੇ।
ਹਾਂਜੀ ਹਾਂਜੀ, ਲੈ ਜਾਂਦੇ।
ਤੇ ਮੇਲੇ ਤੇ ਵੀ ਬਾਈ ਇਹ ਤੇ ਕੁਝ ਲੱਗਦਾ ਸੀ ਜਦੋਂ ਬਾਹਰ ਕਰੀ ਆ,
ਉਦੋਂ ਮੈਨੂੰ ਕਹਿੰਦੇ ਸੀ ਵੀ ਤਾਇਆ ਜਿੰਨੇ ਪੈਸੇ ਲੈਣੇ ਲੈ ਲਾ।
ਉਦੋਂ ਕੌਣ ਲਾਉਂਦਾ ਸੀ?
ਉਦੋਂ ਇੱਧਰ ਹੀ ਤੁਹਾਡੇ ਸੰਗਰੂਰ ਨਹੀਂ ਦੇ ਸੀਗੇ, ਕੱਟੀ ਖਰੀਦਣੀ ਆਏ ਸੀ ਉਹ ਮੇਲੇ 'ਚ।
ਸੰਗਰੂਰ ਦੇ। ਠੀਕ ਹੈ ਗੱਲ।
ਹਾਂਜੀ,
ਤੇ ਹੁਣ ਦਿਖਾਵਾਂਗੇ ਇਹਨੂੰ ਐਤਕੀ ਮੇਲਾ ਇਸ ਵਾਰੀ ਇਹਨੂੰ ਆਪਾਂ ਮਤਲਬ ਮੇਲੇ ਤੇ ਇਸ ਵਾਰੀ ਇਹਨੂੰ ਸ਼ਾਨ ਬਾਈ ਕਹਿੰਦਾ ਬਣਾਵਾਂਗੇ ਹਨਾ।
ਦਾ ਐਤਕੀ ਪਾਉਂਗਾ ਫੇਰ ਵੀ ਪਾਉਂਗਾ ਪਾਉਂਗਾ ਪਾਉਂਗਾ।
ਭੱਜਦੀ ਤਾਂ ਨਹੀਂ ਇਹ?
ਨਾ ਜੀ, ਨਾ ਨਾ।
ਤੋਰੀ ਖੋਲ ਕੇ ਬੋਲ ਕੇ ਬੋਚ ਕੇ ਇਹਨੂੰ ਵੀ ਆਪਾਂ ਤੋੜ ਕੇ ਦਿਖਾ ਦੇਣਾ। ਇਹ ਹੈਗੀ ਅਰਜਨ ਦੀ ਉਮਰ 2 ਮਹੀਨੇ 2 ਸਾਲ 16 ਦਿਨ ਬਾਈ, 2 ਸਾਲ 16 ਦਿਨ ਆ।
ਤੇ 16 ਦਿਨ ਜੀ।
ਵੀ ਬਾਡੀ 'ਚ ਮਤਲਬ ਲਾ ਲਓ ਵੀ ਪਾਵਰ ਪੂਵਰ ਜਾਂ ਮੰਨ ਲਓ ਕੱਦ ਵਿੱਡ ਜਾਨ ਹੋਣ ਕਰਕੇ ਦੰਦ ਛੇਤੀ ਸਿੱਟ ਗਈ। ਉਹ ਡਰ ਨਾ ਜਾਵੇ ਬਾਈ, ਬੋਝ ਕੇ ਲੈ ਜਾ ਮਾੜਾ ਜਿਹਾ, ਡਰ ਨਾ ਜਾਵੇ, ਨੇੜਿਓਂ ਫੜ ਲਾ।
ਆ ਜਾ ਆ ਜਾ,
ਇਹਦੀ ਉਮਰ ਹੈਗੀ ਆ ਸਿਰਫ 2 ਸਾਲ 16 ਦਿਨ। ਇਹ ਆ ਗਈ ਅਰਜਨ ਦੀ ਬਾਈ, ਛੱਡ ਦੇ ਕੋਈ ਨਹੀਂ।
ਕੋਈ ਨਹੀਂ ਜੀ, ਕੋਈ ਨਹੀਂ, ਐਂ ਖੜ ਜੂ ਬਸ।
ਐਂ ਦਿਖਾ ਦੇ, ਐਂ ਦਿਖਾ ਦੇ ਗੈਰੀ, ਐਂ ਦਿਖਾ ਦੇ, ਇੱਥੇ ਖੜੀ ਨੂੰ ਦਿਖਾ ਦੇ।
ਇਹਦੀ ਖੜਨ ਦੀ ਦੜਨੀ ਦੇਖ ਲਓ।
ਇਹਦੀ ਕੁਆਲਿਟੀ ਜਿਵੇਂ ਆਪਾਂ ਕਹੀਏ ਵੀ ਬਾਈ ਟੌਪ 'ਚ ਹੀ ਆ ਗਈ ਜਮਾ ਹਨਾ।
ਆ ਜਾ ਇੱਧਰ ਆ ਜਾ, ਉਰੇ ਆ ਜਾ, ਆ ਜਾਓ ਆ ਜਾਓ, ਆ ਜਾ ਆ ਜਾ, ਉਰੇ ਆ ਜਾ,
ਹਾਂ, ਟੌਪ 'ਚ ਹੀ ਆ ਗਈ ਕੁਆਲਿਟੀ ਇਹਦੀ। ਹਾਂ, ਉਹੀ ਗੱਲ ਆ, ਜਿਵੇਂ ਇੱਕ ਝੋਟੀ ਮੈਂ ਗੱਲਬਾਤ ਕਰ ਲਾਂ ਮੇਲੇ ਦੇ ਵਿੱਚ ਆਈ ਤੀ, ਉੱਥੇ ਉਹ ਮਾਲਕ ਦੇ ਕੋਲੇ ਜਦੋਂ ਬੁਲਾਉਂਦਾ ਸੀ ਨਾ ਉਵੇਂ ਜਾਂਦੀ ਸੀ ਨਾ।
ਆ ਜਾ ਆ ਜਾ, ਉਰੇ ਆ ਜਾ।
ਐਂ ਦਿਖਾ ਦੇ ਉਹਨੂੰ।
ਨੇੜੇ ਲਾ ਕੇ ਕੱਦ ਵਿੱਡ ਦਾ ਆਈਡੀਆ ਕਰਾ ਦੇ। ਤੇ ਬਾਕੀ ਜਾਨਵਰ ਉਹੀ ਗੱਲ ਆ ਵੀ ਚਾਹੇ ਦੋ ਘੱਟ ਰੱਖ ਲਓ, ਪਰ ਰੱਖੋ ਯਾਰ ਐਨ ਸਿਰਾ ਕੁਆਲਿਟੀ ਦੇ। ਜਦੋਂ ਕੋਈ ਸੱਜਣ ਘਰੇ ਆਵੇ ਨਾ ਵੀ ਪੁੱਛੇ ਬਾਈ ਯਾਰ ਇਹ ਕਿਹੜੇ ਟੀਕੇ ਦਾ ਤੇ ਕਿਵੇਂ ਤਿਆਰ ਕਰਿਆ ਆਪਾਂ ਨੇ। ਇਹ ਆ ਗਈ arjunkunged ਦੀ, ਇਹਦੀ ਮਾਂ ਆ ਗਈ ਯੁਵਰਾਜ ਦੀ।
ਯੁਵਰਾਜ ਦੀ।
ਦੁੱਧ ਇਹਦੇ ਵੀ ਚੰਗਾ ਪਾਉਣ ਦੇ ਚਾਂਸ ਨੇ ਜੇ ਮੇਰਾ ਬਾਈ ਨਾਲ ਸਬੱਬ ਬਣਿਆ। ਜਦੋਂ ਇਹ ਸੂਪੀ ਇਹਦੀ ਵੀ ਬਾਈ ਕਹਿੰਦਾ ਆਪਾਂ ਚਵਾਈ ਕਰਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਚੁਆਈ ਕਰਾਵਾਂਗੇ, ਚਾਹੇ ਕਿੰਨਾ ਹੀ ਦੇਵੇ ਦਿਖਾਵਾਂਗੇ।
ਹਾਂ ਵੀ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਵੀ ਇਹਦੇ ਰਿਜ਼ਲਟ ਕੀ ਨੇ ਅਰਜਨ ਦੇ ਵੀ।
ਹਾਂ ਹਾਂਜੀ,
ਨੰਬਰ ਬੋਲ ਦਿਓ ਬਾਈ ਆਪਣਾ।
ਮੇਰਾ ਨੰਬਰ ਹੈਗਾ 81466 24120,
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
81466 24120,
ਹਾਂਜੀ, ਪਿੰਡ ਹੈਗਾ ਦੁੱਲੇਵਾਲ,
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਬਾਕੀ GuRi ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਸਾਡੇ ਲੋਕਾਂ ਨੂੰ ਇਹ ਦੱਸੋ ਵੀ ਬਾਹਰਲੇ ਲੋਕ ਜਦੋਂ ਡਾਇਰੈਕਟ ਕ੍ਰਾਸ ਕਰਾਉਂਦੇ ਆਪਾਂ, ਫੀਸ ਕਿੰਨੀ ਕਿੰਨੀ ਲੈਂਦੇ ਆ?
ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ, ਫੀਸ ਡਾਇਰੈਕਟ ਕ੍ਰਾਸਿੰਗ ਦੀ ਬਹੁਤ ਹੁੰਦੀ ਹੈ ਇੱਥੇ ਆਪਣੇ ਨਾ ਪਿੰਡਾਂ ਦੇ ਵਿੱਚ।
ਹਾਂ,
ਜੇ ਗੱਲਬਾਤ ਕਰਦੇ, ਜਿਵੇਂ ਬਾਈ ਵਰਗਿਆਂ ਨਾਲ ਮੇਰੀ ਗੱਲ ਹੋਈ ਹੈ, ਜਿਵੇਂ ਬਾਈ ਕੋਲ ਇੰਨਾ ਚੰਗਾ ਬੁੱਲ ਹੈ, ਉਹ ਬਾਈ ਕਹਿੰਦਾ ਨਾ ਕਈ ਸੱਜਣਾ ਫੀਸ ਦੇ ਮਾਰੀ ਨਹੀਂ ਕ੍ਰਾਸ ਕਰਾਉਂਦੇ, ਨਸਲ ਖਰਾਬ ਕਰਾਈ ਜਾਂਦੇ, ਨਸਲ ਖਰਾਬ ਕਰਾਉਂਦੇ ਨੇ ਹਨਾ।
ਨਸਲ ਦਾ ਪਤਾ ਨਹੀਂ ਉਹਨਾਂ ਨੂੰ ਲੱਗਦਾ।
ਜਦੋਂ ਕ੍ਰਾਸਿੰਗ ਕਰਾਉਣੀ ਆ ਜਾਂ ਸੀਮਨ ਲਵਾਉਣਾ, ਕੋਈ ਪਸ਼ੂ ਹੀਟ ਚ ਆਉਂਦਾ ਹੈ, ਜਿਹੜਾ ਚੰਗਾ ਪਸ਼ੂ ਪਾਲਕ ਹੈ ਉਹਨੂੰ ਚੌ ਚੜ ਜਾਂਦਾ ਬਾਈ ਵੀ ਪਸ਼ੂ ਹੀਟ ਚ ਆ ਗਿਆ, ਚੰਗਾ ਸੀਮਨ ਧਰਾਉਣਾ ਉਹਦੇ।
ਹਾਂਜੀ,
ਕੋਈ ਬਾਹਲਾ ਮਹਿੰਗਾ ਨਹੀਂ ਹੁੰਦਾ, 5-400 ਚ ਕੰਮ ਹੋ ਜਾਂਦਾ ਹੁੰਦਾ। ਚੰਗਾ ਸੀਮਨ ਵੀ 5-700 ਦਾ ਮਿਲ ਜਾਂਦਾ ਤੁਹਾਨੂੰ ਵੱਧੋ ਵੱਧ। ਵੀ ਉਦੋਂ ਤੁਸੀਂ ਡਾਕਟਰ ਨੂੰ ਕਹਿੰਦੇ ਨੇ ਵੀ ਬਾਈ 150 ਵਾਲਾ ਭਰ ਜਾ, ਉਦੋਂ ਤੁਸੀਂ ਇਹ ਚੀਜ਼ ਵੀ ਦੇਖੋ ਤਾਂ ਆਪਣਾ 400 ਬਚਦਾ ਤੇ ਨਸਲ ਆਪਾਂ ਕਿੰਨੀ ਖਰਾਬ ਕਰਦੇ ਆਂ ਬਾਈ। ਉਹ ਵਿਕੂਗੀ 60,000 ਦੀ, 5 ਸਾਲ ਦੀ ਤਿਆਰ ਹੋਊਗੀ। ਜਿਹਤੇ 400 ਵੱਧ ਲਾਉਂਗੇ ਉਹ 2.5 ਸਾਲਾਂ ਦੀ ਤਿਆਰ ਹੋਊਗੀ ਤੇ ਵਿਕੂਗੀ ਵੀ 1.25 ਲੱਖ ਦੀ
ਇਹਦੀ ਫੀਸ ਮੈਂ 1000 ਰੁਪਇਆ ਰੱਖੀ ਹੈ ਸਿਰਫ।
ਸਿਰਫ। ਹਾਂ, ਡਾਇਰੈਕਟ ਕ੍ਰਾਸਿੰਗ ਦਾ ਕੋਈ 1000 ਜ਼ਿਆਦਾ ਵੀ ਨਹੀਂ ਹੈਗਾ ਬਾਈ।
ਹਾਂ ਹਾਂ, ਤੇ ਮੈਂ ਦੇਖਦਾ ਰਹਿੰਦਾ ਵੀਡੀਓ ਤੇ 15-1500 2-2000 ਬੱਕਰੀਆਂ ਵਾਲੇ ਲਈ ਜਾਂਦੇ ਆ।
ਹਾਂ, ਤੇ ਬਾਕੀ ਚੱਲ ਇੱਕ ਬੇਨਤੀ ਬਾਈ ਨੂੰ ਹੋਰ ਵੀ ਕਰੂੰਗਾ, ਜੇ ਝੋਟਾ ਬਾਈ ਕੋਲ ਰੁਕਦਾ ਵੀ ਹੈ, ਚਲੋ ਜਿਹੜਾ ਬਾਈ ਇੱਕ ਦੋ ਪਸ਼ੂ ਵਾਲਾ ਨਾਰਮਲ ਜ਼ਿਮੀਂਦਾਰ ਹੈ ਨਾ, ਉਹ ਤੋਂ ਥੋੜੇ ਜਿਹੇ ਘੱਟ ਹੋਰ ਲੈ ਲਿਆ ਕਰ, ਉਹਨੂੰ ਆਪਣੀ ਵੀਡੀਓ ਰਾਹੀਂ ਥੋੜੀ ਜਿਹੀ ਮਾਫੀ ਹੋਰ ਦੇ ਦੇ, ਕਿਉਂਕਿ ਇਹ ਚੀਜ਼ ਦਾ ਸਿਹਰਾ ਤੇਰੇ ਸਿਰ ਤੇ ਆਉਣਾ ਵੀ ਇਹ ਫੌਜੀ ਸਾਹਿਬ ਦੇ ਸਾਨ ਦੀਆਂ ਕੱਟੀਆਂ ਨੇ।
ਹਾਂਜੀ ਹਾਂਜੀ,
ਜਦੋਂ ਕਿਤੇ ਉਹ ਮੇਲੇ 'ਚ ਜਾਣਗੀਆਂ ਜਾਂ ਬਾਈ ਦੁੱਧ ਚਵਾਉਣਗੀਆਂ, ਕਿਉਂਕਿ ਨਸਲ ਸੁਧਾਰ ਦੇ ਵਿੱਚ ਕਾਫੀ ਸਹਿਯੋਗ ਇਹ ਸਾਨ ਨੇ ਪਾ ਦੇਣਾ। ਕਿੰਨੀ ਕੁ ਕਰ ਦਾਂਗੇ ਫੀਸ ਹੁਣ, ਹੋਰ ਘਟਾ ਦਿਆਂਗੇ ਹੈ?
ਫਿਰ 800 ਕਰ ਦਿਆਂਗੇ, ਹੋਰ ਦੱਸ।
ਬਾਈ ਕਹਿੰਦਾ ਯਾਰ ਹੁਣ 800 ਲੈ ਲਿਆ ਕਰਾਂਗੇ, ਚੱਲ 200 GuRi ਕਹਿੰਦਾ ਹੋਰ ਘਟਾ ਦਾਂਗੇ ਹਨਾ। ਤੇ ਬਾਕੀ ਬਾਈ ਖਾਦ ਖਰਾਕ ਹੈ ਜਿਹੜੀ ਯਾਰ, ਉਹਦੇ ਤੇ ਵੀ ਪੈਸਾ ਬਹੁਤ ਖਰਚ ਹੋ ਜਾਂਦਾ ਹਨਾ।
ਲੱਗਦਾ ਜੀ ਲੱਗਦਾ।
ਹਾਂ, ਖਾਦ ਖਰਾਕ ਦੀ ਲਾਗਤ ਵੀ ਕਾਫੀ ਹੋ ਜਾਂਦੀ ਆ, ਉਹ ਹਿਸਾਬ ਨਾਲ ਹੀ ਚੈੱਕ ਕਰਕੇ ਦੇਖਣਾ ਪੈਂਦਾ ਹੁੰਦਾ। ਤੇ ਬਾਕੀ ਇਹ ਦੋ ਜਾਨਵਰ ਬਾਈ ਦੇ ਤਿੰਨ ਦਿਖਾਏ ਨੇ ਸ਼ੌਂਕ ਨੂੰ। ਇਹ ਝੋਟਾ ਬਾਈ ਕੋਲੇ ਫੋਰ ਸੇਲ ਹੈ। ਸਾਨ ਤੇ ਇੱਕ ਵਾਰੀ ਗਾਰੀ ਹੋਰ ਮਾਰਦੇ, ਡਿਟੇਲ ਕੇਰਾ ਹੋਰ ਦੱਸਦਾ ਨਾ। ਦੰਦਾਂ 'ਚ ਹੈਗਾ 4 ਦੰਦ, ਉਮਰ ਹੈਗੀ ਆ 3.5 ਸਾਲ, ਮਾਂ ਦਾ ਦੁੱਧ 20 ਕਿਲੋ ਤੇ ਬਾਪ ਇਹਦਾ ਹੈਗਾ ਬੁੱਢੇ ਖੇੜੇ ਵਾਲਾ ਸੁਲਤਾਨ। ਜਿਹੜੇ ਸੱਜਣ ਨੂੰ ਬਾਈ ਇਹ ਸਾਨ ਪਸੰਦ ਆਊਗਾ, ਨੇੜੇ ਆ ਕੇ ਇੱਕ ਵਾਰ ਬਾਈ ਕੋਲੋਂ ਤਸੱਲੀ ਕਰਕੇ ਚੈੱਕ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।